ਦੇਖਾਂ ਸਮਾਨ ਸਮੂਨ ਕੋਈ ਸਾਹਮਣੇ ਨਾ ਕੋਈ ਚਾਹ ਚੂਹ ਪਈ ਹੈ, ਚਾਹ ਵੇਲੇ ਦਾ ਗਿਆ ਨਾ ਜਿਹਦਾ ਮੁੜ ਕੇ ਨਹੀਂ ਆਇਆ।
ਮੇਜਰ ਸਿੰਘ ਘਰੇ ਆ?
ਕਿਹੜਾ ਆ ਗਿਆ ਇਹ ਕਿਤੇ? ਹਾਂ ਬਲਕੌਰ ਸਿੰਘ।
ਹੋਰ ਕੀ ਹਾਲ ਆ?
ਠੀਕ ਹੈ, ਵਧੀਆ ਹੈ।
ਹੋਰ ਸਭ ਘਰ ਪਰਿਵਾਰ ਠੀਕ ਆ?
ਬਸ ਕਰ ਪਰਿਵਾਰ ਤਾਂ ਠੀਕ ਹੀ ਆ, ਹੁਣ ਕੱਲ ਹੀ ਆ ਭਰਾਵਾ। ਹੋਰ ਖੈਰ ਸੁੱਖ ਹੈ?
ਹਾਂ, ਵਧੀਆ। ਤੂੰ ਤੂੰ ਦੱਸ ਫਸਲਵਾੜੀ ਕਿਵੇਂ ਆ?
ਰਾਈ ਪੁੱਤਰ ਮਾਲ ਪਾਣੀ ਤਾਂ ਸਾਰਾ ਕੁਝ ਠੀਕ ਹੈ, ਇੱਕ ਤਾਂ ਤੇਰਾ ਭਤੀਜ ਬਹੁਤ ਤੰਗ ਕਰੀ ਜਾਂਦਾ ਹੈ। ਦੋ ਮਿੰਟ ਬੈਠ, ਮੈਂ ਤੈਨੂੰ ਪਾਣੀ ਲਿਆ। ਉਹ ਬੁੜੀਆਂ ਬਿਨਾਂ ਤਾਂ ਭਰਾਵਾ ਘਰ ਵੀ ਨਹੀਂ ਆ, ਟੁੱਟੀਆਂ ਪਲੇਟਾਂ ਗਲਾਸ ਚੰਗੇ ਆ, ਲੈ ਪੀ ਲਾ ਪਾਣੀ।
ਹੋਰ ਫਿਰ ਕੀ ਕਰਦਾ ਅੱਜ ਕੱਲ?
ਉਹ ਨਹੀਂ ਬਸ ਟਾਈਮ ਪਾਸ ਆ, ਕਦੇ ਇੱਧਰ ਬਹਿ ਗਏ, ਕਦੇ ਉੱਧਰ ਬਹਿ ਗਏ।
ਪਸ਼ੂ ਠੀਕ ਆ ਗਏ?
ਪਸ਼ੂ ਤਾਂ ਠੀਕ ਹੈ।
ਅੱਛਾ, ਹੋਰ ਫਿਰ ਮੁੰਡਾ?
ਮੁੰਡਾ ਇੱਥੇ ਹੀ ਫਿਰਦਾ ਹੋਊ, ਆਇਆ ਹੀ ਨਹੀਂ ਘਰੇ। ਉਹ ਰੋਟੀਆਂ ਉਹ ਪਈਆਂ, ਦੋ ਵਜੇ ਦੀ ਚਾਹ ਪਈ ਹੈ।
ਮਾੜਾ ਕੰਟਰੋਲ ਕਰ, ਉਹਦੇ ਲਾਂਭੇ ਬਹੁਤ ਫਿਰਦੇ ਆ ਉਹਦੇ ਪਿੰਡ 'ਚ, ਉਹਨੂੰ ਸਾਂਭ ਲਾ।
ਕੰਟਰੋਲ ਹੁਣ ਕਾਹਦੇ ਨਾਲ ਕਰੀਏ, ਇੱਕ ਤਾਂ ਉਮਰ ਟੱਪਦੀ ਤੁਰੀ ਜਾਂਦੀ ਹੈ।
ਹੂੰ।
ਤੂੰ ਕੀ ਕੋਈ ਰਿਸ਼ਤਾ ਰੁਸ਼ਤਾ ਹੈਗਾ ਤਾਂ ਕਰਾ ਦੇ, ਮਾੜਾ ਮੋਟਾ ਕਰ ਲਾਂਗੇ।
ਰਿਸ- ਰਿਸ਼ਤਾ ਹੈਗਾ, ਉੱਥੇ ਕਰਾ ਦੂੰਗਾ।
ਕਰਾ ਫਿਰ।
ਪਰ ਥੋੜਾ ਮੇਰੇ ਕੰਨੀ ਦੇਖਣਾ ਪਊ ਤੈਨੂੰ।
ਪੂਰੇ ਦੇਖ ਲਾਂਗੇ।
ਬਸ ਠੀਕ ਹੈ, ਕੋਈ ਚੱਕਰ ਨਹੀਂਗਾ, ਉਹਨੂੰ ਮੁੰਡੇ ਨੂੰ ਮਿਲਾ ਮੈਨੂੰ। ਮੇਜਰ ਸਾਹਿਬ, ਮੈਂ ਗੱਲ ਠੋਕ ਕੇ ਕਰਦਾ, ਮੈਂ ਲਊਂ ਦੋ ਲੱਖ ਰੁਪਇਆ ਤੇ ਨਾਲ ਤੈਨੂੰ ਪਾਉਣਾ ਪਊ ਕੜਾ।
ਕੋਈ ਗੱਲ ਨਹੀਂ, ਮਨਜ਼ੂਰ ਹੈ ਆਪਾਂ ਨੂੰ।
ਹੈ, ਬਸ ਠੀਕ ਆ, ਤੇਰਾ ਕੰਮ ਪੱਕਾ ਹੋ ਜਾਊਗਾ। ਬਸ ਆਹ ਮਹੀਨੇ ਮਹੀਨੇ ਹੀ ਤੇਰਾ ਕੰਮ ਹੋ ਜਾਊਗਾ। ਕੱਲ ਨੂੰ ਤੈਨੂੰ ਕੁੜੀ ਦਿਖਾ ਦਿੰਦੇ ਆਂ।
ਹਾਂ, ਕੁੜੀ ਦਿਖਾ ਦਿਓ। ਤੈਨੂੰ ਮੁੰਡੇ ਦਾ ਪਤਾ ਹੈ, ਥੋੜਾ ਜਿਹਾ ਨਸ਼ਾ ਪੱਤਾ ਤਾਂ ਕਰਦਾ ਹੈ।
ਹੂੰ।
ਚੱਲ ਫਿਰ ਭਾਈ, ਹੁਣ ਪੈਸੇ ਤਾਂ ਦੇਣੇ ਹੀ ਪੈਣਗੇ।
ਉਹਦਾ ਤੇਰਾ ਹੱਕ ਆ, ਉਹਦਾ ਮੈਂ ਲਊਂਗਾ। ਉਹਦਾ ਮੈਂ ਇਹੋ ਜਿਹੇ ਕੰਮ ਹੀ ਕਰਦਾ, ਮੈਂ ਅੜੇ ਗੱਡੀ ਕੱਢਦਾ ਹੁੰਦਾ।
ਬਸ ਠੀਕ ਹੈ।
ਠੀਕ ਆ।
ਤੇ ਆਉਣ ਵਾਲਾ ਮੁੰਡਾ ਵੀ ਆਉਣ ਵਾਲਾ ਹੋਊ, ਪੁੱਛਾਂ ਫੋਨ ਕਰਕੇ ਉਹਨੂੰ।
ਹਾਂ, ਉਹਨੂੰ ਬਸ।
ਹੈਲੋ ਸੰਦੀਪ, ਕਿੱਥੇ ਐ?
ਹਾਂ, ਆ ਜਾ।
ਆ ਕਬੀੜਾ ਮੈਂ ਤੋਂ ਬਸ ਸਾਰੇ ਵਿਆਹ ਨਾਲੇ ਬਸ ਹੁਣ ਤਾਂ ਜ਼ਿੰਦਗੀ ਇਹਦੇ ਸਿਰ ਤੇ ਰਹਿ ਗਈ। ਕੁਛ ਨਹੀਂ ਪੱਲੇ, ਨਾ ਤਾਂ ਬੁੜਾ ਜਿਹਾ ਵਿਆਹੁੰਦਾ ਨਾ ਕਰਦਾ। ਆਸ ਹੁਣ ਤਾਂ ਦਾਰੂ ਆਖਰੀ ਹੈ ਸਾਰਾ ਕੁਛ। ਆਹ, ਹਾਏ ਰੱਬਾ, ਯਾਰ ਕਾਹਦੀ ਗੱਲ ਹੈ? ਬੁੜਾ ਜਿਹਾ ਪਤਾ ਨਹੀਂ ਕਿੱਥੇ ਬੈਠਾ ਕਿੱਥੇ ਨਾ। ਆਏ ਨੀ ਆ ਕੂਲਰ ਅੰਦਰ ਕਰਦਾ, ਇੱਥੇ ਬਾਹਰ ਮੱਚੀ ਗਿਆ ਨੇ, ਪਤਾ ਨਹੀਂ ਕੀ ਕਰਦਾ ਬਾਬੂ ਓਏ।
ਆ ਜਾ, ਹੁਣ ਹੋ ਗਿਆ ਟਾਈਮ।
ਓਏ ਓ ਨਾ ਤੂੰ ਕੂਲਰ ਅੰਦਰ ਕੀਤਾ, ਨਾ ਕੋਈ ਹੋਰ ਕੀਤਾ। ਆ ਕੌਣ ਹੈ?
ਇਹ ਚਾਚਾ ਹੈ ਤੇਰਾ।
ਅੱਛਾ ਅੱਛਾ ਅੱਛਾ, ਇਹ ਚਾਚਾ ਕਿੱਥੋਂ ਆਇਆ?
ਜਾਂ ਇਹ ਤੇਰਾ ਚਾਚਾ ਹਰਿਆਣੇ ਤੋਂ।
ਸਤਿ ਸ੍ਰੀ ਅਕਾਲ ਚਾਚਾ।
ਹੋਰ ਪੁੱਤ? ਬਹਿ ਜਾ।
ਇਹ ਬਸ ਬੈਠੇ।
ਬਹਿ ਜਾ, ਬਹਿ ਜਾ, ਬਹਿ ਜਾ।
ਓ ਚਾਚਾ ਯਾਰ, ਸਾਡੇ ਤਾਂ ਬੁੜੇ ਨੇ ਮਾਰਤੇ ਜਮਾ।
ਆ ਤੂੰ ਕੀ ਬਣਿਆ ਫਿਰਦਾ?
ਉਹ ਬਸ ਪੁੱਛਣਾ ਪੁੱਛਣਾ ਤੂੰ।
ਨਾ ਯਾਰ ਪੁੱਤ, ਹਜੇ ਤੇਰੀ ਉਮਰ ਕੀ ਹੈਗੀ?
ਹਾਏ, ਇਹ ਹੁਣ ਤਾਂ ਚਾਚਾ
ਇਹ ਕਹਿੰਦਾ ਮੈਨੂੰ ਮਾਰਤਾ, ਤੈਨੂੰ ਤੈਨੂੰ ਕਹਿਣਾ ਵੀ ਜੇ ਰਿਸ਼ਤਾ ਰੁਸ਼ਤਾ ਕਰਾ ਦੇ ਤਾਂ ਮਾੜਾ ਮੋਟਾ ਸੁਧਰ ਜੇ ਇਹ।
ਇਹ ਬਸ ਹੁਣ ਤਾਂ ਇਹਦੇ ਸਿਰ ਤੇ ਹੀ ਜ਼ਿੰਦਗੀ ਆ ਚਾਚਾ।
ਨਾ ਨਾ
ਉਹ ਟੈਨਸ਼ਨ ਲੈ ਗਿਆ ਯਾਰ, ਪਹਿ- ਪਹਿਲਾਂ ਵਾਲੀ ਨਾਲ ਤੂੰ ਨਿਬੇੜਾ ਹੋ ਗਿਆ, ਉਹ ਤਾਂ ਇਹ ਦੁਬਾਰੇ ਤਾਂ ਇਹਦਾ ਇਹ ਚੱਕਰ ਚ ਪੈ ਗਿਆ।
ਹੁਣ ਨਹੀਂ। ਆ
ਨਾ ਨਾ ਆਪਾਂ ਕੋਈ ਗੱਲ ਨਹੀਂ, ਤੜਕੇ ਦਾ ਕੰਮ ਕਰਦੇ ਆਂ ਆਪੇ, ਫਿਰ ਫੇਰ ਹੀ ਲੋਟ ਆਊਗਾ ਜੀ।
ਜਾਂ ਤੂੰ ਰੋਟੀ ਰੋਟੀ ਖਾ ਲੈ, ਨਹਾ ਲਾ ਜਾ ਕੇ।
ਆ ਕਿੱਥੇ ਨਾ ਆ ਬਾਪੂ ਏ? ਆ ਮੈਂ ਨੀ ਨਹਾਉਂਦਾ, ਮੈਂ ਤਾਂ ਹੀ ਪਊਂਗਾ।
ਨਾ ਭਾਜਾ ਨਾਲ ਕੋਈ ਚੱਕਰ ਨਹੀਂਗਾ, ਚੱਲ ਕੋਈ ਗੱਲ ਨਹੀਂ।
ਓ ਯਾਰ, ਮੈਂ ਤਾਂ ਹੀ ਪਊਂਗਾ, ਮੈਂ ਨੀ ਨਹਾਉਂਦਾ।
ਚੰਗਾ ਫਿਰ।
ਹੁਣ ਤੂੰ ਰਹਿ ਪਾ ਰਾਤ
ਮੈਂ ਜਾਣਾ ਬਸ, ਕੋਈ ਗੱਲ ਨਹੀਂ। ਚੰਗਾ ਪੁੱਤ, ਇਹੋ ਜਿਹੇ ਕੰਮ ਨਹੀਂ ਕਰਦੇ ਹੁੰਦੇ।
ਚੰਗਾ ਚਾਚਾ, ਚੰਗਾ।
ਚੱਲ ਮੈਂ ਤੜਕੇ ਕੋਈ ਗੱਲ ਨਹੀਂ, ਆਪਾਂ ਚੱਲਾਂਗੇ, ਠੀਕ ਆ।
ਹੁਣ ਤੂੰ ਰਹਿ ਪੈ ਜਾਣਾ ਹਨੇਰੇ 'ਚ, ਕਿੱਥੇ ਜਾਏਗਾ?
ਨਾ ਨਾ, ਬਸ ਕੋਈ ਗੱਲ ਨਹੀਂ।
ਚੱਲ ਮੈਨੂੰ ਫੋਨ ਕਰਦੀ ਫਿਰ ਜਾ ਕੇ।
ਹਾਂ, ਠੀਕ ਆ।
ਤੂੰ ਮੇਰੀ ਗੱਲ, ਤੇਰੇ ਮਾਰਾਂ ਤਿੰਨ ਫੋਨ ਤੇ। ਮੇਰੀ ਗੱਲ ਸੁਣ ਓਏ। ਮੈਂ ਮੇਰੀ ਗੱਲ, ਸਿੱਧਾ ਬਣ ਕੇ ਬੰਦਾ ਬਣ ਕੇ ਬੈਠ।
ਆ ਬਾਪੂ ਆ ਮਾਰਦਾ ਓਏ।
ਤੈਨੂੰ ਨਹੀਂ ਪਤਾ ਮੈਂ ਤਾਂ ਤੇਰੇ ਸਾਗ ਦੀ ਗੱਲ ਕਰਦਾ, ਤੇਰਾ ਬੰਦਾ ਤੂੰ ਜਲੂਸ ਕੱਢ ਹੀ ਦੇਣਾ।
ਆ ਆ ਬਾਪੂ ਇਹ ਕਾ ਕਿਉਂ ਚਿੱਤਰ ਬਣੀ ਜਾਂਦਾ ਯਾਰ ਤੂੰ? ਬਾਪੂ ਇਹ ਹੋਰ ਨਾ ਮਾਰੀ ਬਾਪੂ ਯਾਰ ਤੂੰ।
ਗੱਲ ਹੀ ਛਿੱਤਰ ਖਾਣ ਵਾਲੀ ਕਰਦਾ ਤੂੰ। ਚੱਲ ਮੇਰੇ ਪੁੱਤ ਵਾਲਾ ਸਿਆਣਾ, ਮੇਰੀ ਗੱਲ ਸੁਣ।
ਆ ਬਾਪੂ ਯਾਰ, ਤੂੰ ਨਾਲਾ ਪੈਣ ਦਿੰਦਾ ਨਾ, ਤੂੰ ਮੈਨੂੰ ਵਿਆਹਣਾ, ਮੈਂ ਕਿੱਧਰ ਜਾਵਾਂ?
ਤੂੰ ਰਿਆ ਫਿਰ ਵਿਆਹ ਤੋਂ ਤੈਨੂੰ ਵਿਆਹ ਵਿਆਹ ਤੇਰੇ ਵਿਆਹ ਦੀ ਗੱਲ ਹੀ ਕਰਦਾ, ਤੂੰ ਬੈਠ। ਹੁਣ ਤੂੰ ਮੇਰੀ ਗੱਲ ਸੁਣ, ਆਪਾਂ ਕੱਲ ਨੂੰ ਦੋ ਮਿੰਟ ਨਹੀਂ, ਗੱਲ ਤਾਂ ਸੁਣ ਲਾ।
ਆ ਬਾਪੂ, ਦੋ ਮਿੰਟ, ਦੋ ਮਿੰਟ, ਦੋ ਮਿੰਟ, ਦੋ ਮੈਂ ਪੈਗ ਲਾ ਲਾਂ, ਪੈਗ ਪੈਗ ਲਾ ਲਾਂ ਦੇ ਬਾਪੂ, ਫੇਰ ਗੱਲ ਕਰਦੇ ਆ।
ਚੱਲ ਲਾ ਲਾ ਲਾ।
ਦੋ ਮਿੰਟ ਰੁਕ ਜਾ,
ਤੂੰ ਚੋਤਾ ਜਮੇ ਮੈਟਲ ਹੋਇਆ ਪਿਆ।
ਦੋ ਮਿੰਟ ਬਾਪੂ। ਬਾਪੂ ਬਣ ਕੇ ਪਾਣੀ ਲਿਆ ਕੇ ਦੇ। ਜਾ ਬਾਪੂ ਬਣ ਕੇ ਪਾਣੀ ਲਿਆ।
ਚੱਲ ਪਾਣੀ ਦਾ ਤੈਨੂੰ ਲਿਆ ਦਿੰਦਾ, ਕੋਈ ਨਾ।
ਲਿਆ ਓਏ, ਲੈ ਬਾਪੂ। ਤੂੰ ਬਾਪੂ ਦਿਲ ਦਾ ਨੀ ਮਾੜਾ, ਕਦੇ ਕਦੇ ਗਲਤੀਆਂ ਕਰਦਾ ਨਾ।
ਗਲਤੀਆਂ ਮੈਂ ਕਰਦਾ ਕਿ ਤੂੰ ਕਰਦਾ?
ਆ ਬਾਪੂ, ਤੂੰ ਕਰਦਾ ਨਾ।
ਭਾਂਡੇ ਮੈਂ ਮਾਂਜੀ ਜਾਂਦਾ, ਰੋਟੀਆਂ ਮੈਨੂੰ ਪਕਾਉਣੀਆਂ ਪੈਂਦੀਆਂ, ਟਾਈਮ ਸਿਰ ਖਾਂਦਾ ਵੀ ਨਹੀਂ ਤੂੰ ਤਾਂ।
ਬਾਪੂ ਅਣ ਮੈਂ ਤਾਂ ਦੁਖੀ ਹਾਂ।
ਚੱਲ ਤੂੰ ਰਾਤ ਬਹੁਤ ਹੋ ਗਈ ਤੇ ਰੋਟੀ ਰਾਟੀ ਖਾ, ਨਹਾ ਨੂੰ ਕੇ ਪੈ
ਵਨ
ਤੇ ਤੜਕੇ ਦੇਖਣ ਚੱਲਾਂਗੇ ਆਪਾਂ ਕੁੜੀ ਤੇਰੇ ਵਾਸਤੇ।
ਆ ਬਾਪੂ, ਹੁਣ ਦੱਸ ਕੀ ਕਹਿੰਦਾ ਸੀ? ਆ ਬੋਤਲ ਤਾਂ
ਤੜਕੇ ਮੈਂ ਟਾਈਮ ਨਾਲ ਉੱਠ ਖੜੀ, ਤੜਕੇ ਕੁੜੀ ਦੇਖਣ ਚੱਲਾਂਗੇ ਤੇਰੇ ਵਾਸਤੇ।
ਬਾਪੂ ਭਾਗਤਾ ਜਾਉ ਕਿਤੇ ਪਹਿਲਾਂ ਹੀ ਨਾ ਹੋ ਜੇ।
ਜੇ ਆਹ ਕਰਤੂਤ ਰਹੀ ਤਾਂ ਹੋਊਗੀ ਵੀ। ਹੁਣ ਤੂੰ ਮਾੜਾ ਮੋਟਾ ਸੁਧਰ ਜਾ।
ਆ ਬਾਪੂ, ਗੱਲ ਸੁਣ ਬਾਪੂ, ਸਾਕ ਫੇਰ ਹੋਊਗਾ, ਗੱਡੀ ਲੈਣੀ ਪਊ, ਟਰੈਕਟਰ ਬਦਲਣਾ ਪਊ, ਘੋੜੀ ਲਿਆ ਕੇ ਦੇਣੀ ਪਊ।
ਅੱਛਾ,
ਘਰੇ ਤਾਂ ਆਪਣੇ ਸੁਣਛਣਾ ਨਹੀਂ, ਅਗਲਾ ਕਿੱਥੋਂ ਦਾ ਕਰਦੇ ਯਾਰ? ਤੂੰ ਤਾਂ ਪੁੱਠੀਆਂ ਗੱਲਾਂ ਕਰਦਾ।
ਮੇਰੀ ਗੱਲ ਸੁਣ, ਸਾਰਾ ਕੁਝ ਬਦਲ ਦੂੰਗਾ, ਗਾਗਾ ਦਾਰੂ ਛੱਡਣੀ ਪਊ ਤੈਨੂੰ।
ਬਾਪੂ ਛੱਡ ਦੂੰਗਾ।
ਚੱਲ ਬਾ ਠੀਕ ਆ, ਆਪਾਂ ਪਹਿਲਾਂ ਉਹਦੇ ਨਾਲ ਗੱਲ ਕਰਕੇ ਵਿਚੋਲੇ ਨਾਲ, ਉਹਨਾਂ ਦੇ ਕੁੜੀ ਦੇਖ ਕੇ ਉਹਨਾਂ ਦੇ ਆਉਣ ਤੋਂ ਪਹਿਲਾਂ ਸਾਰਾ ਸੰਦ ਸਰੇੜਾ ਲਿਆਵਾਂਗੇ।
ਬਾਪੂ, ਮੈਨੂੰ ਵਿਚੋਲਾ ਤੇਰਾ ਠੱਗ ਲੱਗਦਾ ਓਏ।
ਉਹ ਨਹੀਂ ਠੱਗਾ, ਫਿਰ ਇਹੋ ਜਿਹੇ ਰਿਸ਼ਤੇ ਤਾਂ ਹੀ ਹੁੰਦੇ ਹੁੰਦੇ ਆ ਲਾਲਚਾਂ ਨਾਲ ਹੀ।
ਆ ਠੱਗੀ ਮਾਰੂ ਬਾਪੂ ਓਏ, ਉਹ ਠੱਗੀ।
ਨਹੀਂ ਮਾਰਦਾ ਠੱਗੀ। ਪਿਓ ਦਾ ਤੇਰੇ ਠੋਕਰਾਂ ਖਾਣ ਲੱਗ ਗਿਆ, ਹੁਣ ਮੈਂ ਹੁਣ ਰੋਟੀਆਂ ਹੁਣ ਮੈਂ ਪਕਾਇਆ ਕਰੂੰ ਤੇ ਭਾਂਡੇ ਮਾਂਜਿਆ ਕਰੂੰ।
ਚੱਲ ਬਾਪੂ ਜਾ ਯਾਰ, ਸੌਣ ਦੇ ਯਾਰ, ਤੜਕੇ ਨਾਲ ਤੜਕਾ ਦੇਖਾਂਗੇ ਜੇ ਵਗ ਜਾਈਏ। ਮੈਂ ਤਾਂ ਸੌਣਾ ਯਾਰ, ਜਾ ਭੱਜ ਯਾਰ।
ਚੱਲ ਸੌਂ ਜਾ ਚੰਗਾ।
ਮੈਂ ਨੀ ਰੋਟੀ ਰਾਟੀ ਖਾਂਦਾ ਓਏ, ਮੈਂ ਤਾਂ ਪੈਣਾ ਓਏ।
ਬਣਾ ਦੀ ਬੰਦੇ ਦਾ ਉੱਠੇ ਨਹੀਂ ਨਾ ਦੋਤਾ ਸੀ ਦਾ ਪਤਾ ਕਿੱਥੇ ਆ ਬਸਾ। ਭੈਣ ਡੋਲੂ ਤਾਂ ਐ ਭਰ ਭਰ ਰੱਖਤੇ ਜਿਵੇਂ ਵੀਰ ਦਾ ਟੱਬਰ ਹੁੰਦਾ। ਉਹਦੇ ਢਾਈ ਦਾ ਡੋਲੂ ਮਾਰਤਾ ਅੱਧੀ ਦਾ ਪਤਾ ਕਰ ਚ ਚਲਾ। ਪਿਓ ਨੂੰ ਮੰਦੀ ਲਾ ਦੇ ਸੁੱਤਾ ਕੀ ਦੇਣਾ ਸੀ, ਕਰਕੇ ਦੇਣੀ ਪੈਂਦੀ ਹੈ। ਬਾਰਾਂ ਵੱਜ ਗਏ, ਹਲੇ ਉਹ ਵੀ ਪਿਆ। ਉਹ ਸੰਦੀਪ
ਹਾਂ,
ਆ ਚੱਕ, ਐਂ ਤਾਂ ਤੈਨੂੰ ਡੋਲਾ ਕਰੀ ਖੜਾ ਅਗਲਾ ਸਾਰਾ ਸਮਾਨ, ਤੂੰ ਵੀ ਪਿਆ।
ਠੀਕ ਹੈ ਬਾਪੂ।
ਮੂੰਹ ਮਾ ਧੋ ਤੇ ਚਾਹ ਪੀ।
ਉਦਾਂ ਚੜ ਗਿਆ।
ਦੇਖ ਬਾਰਾਂ ਵੱਜ ਗਏ।
ਬਾਰਾਂ ਵੱਜ ਗਏ।
ਆਹੋ।
ਤਾਂ ਨਹੀਂ ਦਿੰਦਾ ਬਾਪੂ ਓਏ। ਉਹ ਉਹ ਭੁੱਕੀ ਬਾਕੀ ਹੈਗੀ ਆ, ਸਰੀਰ ਟੁੱਟਿਆ ਪਿਆ ਰਾਤ ਦਾ।
ਬਸ ਚਾਹ ਪੀ ਲਾ, ਹੁਣ ਕੁਛ ਨਹੀਂ ਹੈਗਾ।
ਉਹ ਚਾਹ ਤਾਂ ਪੀ ਲੈਣਾ।
ਇੰਨੇ ਕੁਛ ਨਾਲ ਤਾਂ ਤੈਨੂੰ ਡੋਲਾ ਹੋਈ ਖੜਾ ਹੈ, ਮੈਂ ਤਾਂ ਕੀ ਪਾਪੜ ਵੇਲੀ ਜਾਂਦਾ।
ਉਹ ਕੋਈ ਨਾ, ਹੋ ਜੂ ਬਥੇਰਾ ਹੋ ਜੂ।
ਮੈਂ ਤੂੰ ਉਹ ਕਰ, ਮੂੰਹ ਧੋ ਤੇ ਪਾਣੀ ਪੀ, ਚਾਹ ਪੀ।
ਸ਼ੇਰਾਂ ਦੇ ਮੂੰਹ ਵੀ ਨੇ ਧੋਤਿਆ, ਧੋਤਾ ਹੀ ਪਿਆ, ਚਾਹ ਪੀ ਲੈਣਾ। ਹੈ ਨੀ ਕੁਛ ਖਾਣ ਖੂਨ ਨੂੰ?
ਹੁਣ ਕੁਛ ਨਹੀਂ ਹੈਗਾ, ਰੋਟੀ ਪਈ ਆ, ਉਹ ਖਾ ਲਈ।
ਚੱਲ ਠੀਕ ਆ, ਚਾਹ ਪੀ ਆ ਤੜਕੀ ਡਾਲਣਾ ਯਾਰ।
ਟਾਈਮ ਦੇਖੀ ਕੀ ਹੋ ਗਿਆ ਕਰਕੇ?
ਕਿਹੜਾ ਟਾਈਮ, ਸੌਣ ਵੀ ਨਹੀਂ ਦਿੰਦਾ।
ਬਾਰਾਂ ਛੱਬੀ ਹੋ ਗਏ ਦੇਖ।
ਚੱਲ ਠੀਕ ਆ।
ਚੱਲ ਚਾਹ ਚੂਹ ਪੀ ਕੇ ਮੇਰੇ ਕੋਲੇ ਆਈ।
ਹਾਂ।
ਖਾਣੀ ਹੈ ਖਾ ਲਾ, ਨਹੀਂ ਇਹਦੇ ਬੰਨੀ ਵੀ ਜਾਏਗਾ।
ਮੈਂ ਨਹੀਂ ਖਾਂਦਾ ਫਿਰ, ਮੈਂ ਨਾ ਵਿਆਹ ਕਰਾਵਾਂ, ਮੈਥੋਂ ਨਹੀਂ ਵਿਆਹ ਵੂ ਕਰਾਈਦਾ। ਚੱਜ ਦੀ ਚੀਜ਼ ਨਹੀਂ ਕਮਾਉਂਦਾ, ਲੈਣਾ ਨਹੀਂ ਦੇਣਾ ਨਹੀਂ ਯਾਰ, ਮੈਂ ਨਹੀਂ ਜਾਂਦਾ।
ਚੌਦਾਂ ਵਾਰੀ ਨਾ ਕਰਾ, ਬਾਰਾਂ ਕਿੱਲੇ ਆਉਂਦੇ ਆ, ਮੈਂ ਹੀ ਕਰਾ ਲੂੰ।
ਆ ਤੈਨੂੰ ਚੌਰਿਆਂ ਨੂੰ ਸ਼ਰਮ ਨਹੀਂ ਆਉਂਦੀ ਕਰਾਉਂਦਿਆਂ ਨੂੰ ਚੌਰਾ?
ਹਾਂ, ਸ਼ਰਮ ਕਾਹਦੀ ਆ? ਭਗਵੰਤ ਮਾਨ ਨੇ ਕਰਾ ਲਿਆ, ਮੈਥੋਂ ਨੀ ਕਰਾਇਆ ਜਾਊ?
ਭਗਵੰਤ ਮਾਨ ਦਾ ਮੈਂ ਉਹ ਆ ਮੁੱਖ ਮੰਤਰੀ ਆ, ਤੂੰ ਮੁੱਖ ਮੰਤਰੀ ਆ।
ਹੈ ਤਾਂ ਬੰਦਾ ਹੀ।
ਆ ਹੈਗਾ ਬੰਦਾ ਤੂੰ ਚੌਰਿਆ, ਸ਼ਰਮ ਮੰਨ, ਮੈਨੂੰ ਪਤਾ ਹੈ ਤੇਰੇ ਲਾਂਭੇ ਵੀ ਆਉਂਦੇ ਨੇ। ਆਹੋ ਖਾਲਾ ਭੁੱਕੀ ਨਾਲੇ ਨਾ ਖਾਲਾ।
ਭੁੱਕੀ ਖਾ ਲਾ।
ਆ ਬਾਪੂ ਹੋਰ ਹੀ ਗੰਡੇ ਬੀਜ ਗਿਆ ਲੈ, ਕਹਿੰਦਾ ਮੈਂ ਹੀ ਵਿਆਹ ਕਰਾ ਲੈਣਾ। ਵੀ ਸ਼ਰਮ ਮੰਨ ਤੂੰ, ਮੈਂ ਮਰ ਗਿਆ? ਕਹਿੰਦਾ ਮੈਂ ਵਿਆਹ ਕਰਾ ਲੈਣਾ। ਲੈ ਕਿਤੇ ਕੰਜਰ ਦਾ ਬੁੜਾ ਹੋਰ ਨਾ ਸਿਆਪਾ ਛੇੜ ਦੇ, ਆਪ ਹੀ ਨਾ ਕਰਾ ਲੈ ਕਿਤੇ। ਇਹਦਾ ਚੌਰੇ ਦਾ ਕੋਈ ਪਤਾ ਨਹੀਂ, ਤਾਂ ਚੌਰਾਂ ਨਾਲੇ ਖੇਤ ਬੈਠਾ ਰਹਿੰਦਾ ਸਾਰਾ ਦਿਨ, ਕੱਖਾਂ ਵਾਲਿਆਂ ਕਿੰਨੀ ਝਾਕੀ ਜਾਂਦਾ। ਇਹ ਤਾਂ ਚੌਰਾ ਹੈ, ਇਹ ਤਾਂ ਬਸ ਹੁਣ ਮੈਨੂੰ ਕੁਛ ਕਰਨਾ ਪਊ ਬਈ, ਇਹ ਤਾਂ ਮਨਾਉਣਾ ਪਊ ਬੁੜਾ। ਆਹੀ ਖਾ ਲੈਣੇ ਕੀੜੀਆਂ ਵਾਲੀ, ਇਹ ਤਾਂ ਨਹੀਂ ਕੰਡੇ ਬੀਜ ਦੂ।
ਚੱਲ ਨੀ ਧੀਏ, ਆ ਜਾ, ਕੱਖ ਲਿਆਈਏ ਵੱਢ ਕੇ। ਨੀ ਦੋ ਚੌਰੇ ਆ ਬੈਠੇ ਆ ਭੁੰਨਣ ਜੋਗੇ। ਲੈ, ਚੌਰਿਆਂ ਨੂੰ ਸ਼ਰਮ ਨਹੀਂ ਆਉਂਦੀ, ਇੱਥੇ ਬੈਠੇ ਰਹਿੰਦੇ ਆ ਬੁੜੀਆਂ ਚ ਤੀਵੀਆਂ ਚ ਨਿਗਾਹ ਸਾਰਾ ਦਿਨ।
ਕੱਟ।
ਇਹ ਜਿਹੜੇ ਜਟਪੈੜ ਹੁੰਦੇ ਨਾ ਜਟਪੈੜ, ਇਹ ਲੁੱਚੇ ਹੁੰਦੇ ਆ ਧੀਏ, ਬਾਹਲੇ ਲੁੱਚੇ ਹੁੰਦੇ ਆ, ਉਹਨਾਂ ਤੋਂ ਬਚ ਕੇ ਰਿਹਾ ਕਰ। ਇੱਕ ਆਹ ਵੇਖ ਚੌਰਾ ਲੈ ਕੇ ਖੁੰਡਾ ਤੜਕੀ ਆ ਬੈਠਾ, ਨਾ ਇਹਨੂੰ ਸੰਗ ਨਾ ਸ਼ਰਮ ਹੈ। ਚੌਰਿਆ ਸ਼ਰਮ ਮੰਨਿਆ ਕਰ, ਇੱਥੇ ਬੈਠਾ ਰਹਿਣਾ, ਅਸੀਂ ਕੱਖ ਲੈ ਕੇ ਜਾਣੇ ਹੁੰਦੇ ਆ ਚੌਰਾ।
ਸੁਰਮਾ ਅੱਖਾਂ ਵਿੱਚ ਪਾਇਆ ਨਾ ਕਰ।
ਕੀ ਗੱਲ ਵੇ?
ਹਾਏ ਸੌ ਸੌ ਵਲ ਤੂੰ ਖਾਇਆ ਨਾ ਕਰ।
ਕੀ ਗੱਲ ਵੇ?
ਕਿਤੇ ਕੱਲ ਮਕੱਲੀ ਜਾਇਆ ਨਾ ਕਰ, ਗੱਲਾਂ ਹੁੰਦੀਆਂ ਡੇਰੇ ਤੇ। ਬਚ ਕੇ ਰਿਹਾ ਕਰ ਤੂੰ ਨਖਰੋ ਨੀ ਕੋਈ ਹੱਥ ਫੇਰ ਜੂ ਤੇਰੇ ਤੇ। ਬਚ ਕੇ ਰਿਹਾ ਕਰ ਤੂੰ ਨਖਰੋ ਨੀ ਕੋਈ ਹੱਥ ਫੇਰ ਜੂ ਤੇਰੇ ਤੇ।
ਚੌਰਾ ਪਿਆਰਾ ਜਿਹਾ ਬੋਲ ਕੇ ਬਾਕੀਆਂ ਮੇਰੇ ਤੇ ਮੇਰੇ।
ਆਏ ਨੀ ਪਤਾ ਇਹਦਾ ਚੌਰੇ ਦਾ ਫੜ ਲੈ।
ਐਂ ਕਰੋ, ਹੁਣ ਦੁਪਹਿਰੇ ਕੱਖ ਵੱਢਣੇ, ਤੂੜੀ ਲੈ ਜਾਓ।
ਬਾਬਾ, ਤੂੜੀ ਹੈਗੀ ਆ ਤੁਹਾਡੇ?
ਆਹੋ।
ਲਿਆ ਬਾਬਾ। ਬਾਬਾ, ਇਸ ਤਾਂ ਫਿਰ ਤੈਨੂੰ ਹੀ ਗਾਲਾਂ ਦੇਤੀਆਂ।